ਹਾਂਜੀ, ਸੂਹੀ ਲਲਿਤ ਰਾਗ ਦੇ ਵਿੱਚ ਬਾਬਾ ਸ਼ੇਖ ਫਰੀਦ ਦਾ ਸ਼ਬਦ ਸਾਡੀ ਪਾਠ ਪੁਸਤਕ ਕਾਵਿ ਗੌਰਵ 'ਚ ਸ਼ਾਮਲ ਹੈ, ਸਮੈਸਟਰ ਛੇਵਾਂ ਦੇ ਵਿੱਚ। ਇਸ ਵਿੱਚ ਬਾਬਾ ਫਰੀਦ ਜੀ ਨੇ ਸਾਨੂੰ ਦੱਸਿਆ ਹੈ ਕਿ ਬੇੜਾ ਜ਼ਿੰਦਗੀ ਦਾ ਜਿਹੜਾ ਬੇੜਾ ਹੈ, ਉਸ ਨੂੰ ਤਾ ਤੈਰ ਕਰਨ ਵਾਸਤੇ, ਤੈਰਨ ਵਾਸਤੇ ਸਾਨੂੰ ਨਾਮ ਦਾ, ਸਿਮਰਨ ਦਾ ਆਸਰਾ ਲੈਣਾ ਪਏਗਾ, ਜਪ ਤਪ ਦਾ ਆਸਰਾ ਲੈਣਾ ਪਏਗਾ। ਅਤੇ ਜਦੋਂ ਇਹ ਵੇਲਾ ਸੀ, ਭਾਵ ਜਦੋਂ ਮਨੁੱਖ ਜਵਾਨੀ ਦੀ ਅਵਸਥਾ 'ਚ ਸੀ, ਉਸ ਵੇਲੇ ਇਸਨੇ ਨਾਮ ਸਿਮਰਨ ਰੂਪੀ ਬੇੜਾ ਤਿਆਰ ਨਹੀਂ ਕੀਤਾ ਅਤੇ ਜਦੋਂ ਉਸ ਦੇ ਅੰਦਰ ਬੁਰਾਈਆਂ ਰੂਪੀ ਜਿਹੜਾ ਸਰਵ ਸਰੋਵਰ ਹੈ, ਬੁਰਾਈਆਂ ਭਰ ਸਕ ਭਰ ਗਿਆ, ਤਾਂ ਉਸ ਵੇਲੇ ਮਨੁੱਖ ਨੂੰ ਤਰਨਾ ਔਖਾ ਹੋ ਜਾਂਦਾ ਹੈ। ਭਾਵ ਸਮੇਂ ਸਿਰ ਜੇਕਰ ਆਪਣਾ ਮਨ ਅਸੀਂ ਰੱਬੀ ਨਾਮ ਨਾਲ ਨਹੀਂ ਜੋੜਦੇ, ਤਾਂ ਸਾਨੂੰ ਮੌਤ ਦੇ ਜਾਂ ਜ਼ਿੰਦਗੀ ਬੁਢਾਪੇ ਦੇ ਵਿੱਚ ਸਾਨੂੰ ਇਹ ਤੈਰਨਾ ਔਖਾ ਹੋ ਜਾਂਦਾ ਹੈ। ਕਵੀ ਕਹਿ ਰਹੇ ਹਨ ਕਿ ਸੰਸਾਰ ਇੱਕ ਕੁਸੰਬੇ ਵਾਂਗ ਹੈ, ਜਿਸ ਤਰ੍ਹਾਂ ਕੁਸੰਬੇ ਦਾ ਫੁੱਲ ਜਾਂ ਮਾਇਆ ਵਾਂਗ ਹੈ, ਜਿਸ ਨੂੰ ਪਿਆਰ ਪਾ ਕੇ ਹੱਥ ਲਾ ਕੇ ਮਨੁੱਖ ਦਾ ਹੱਥ ਜਲ ਜਾਂਦਾ ਹੈ। ਉਸੇ ਪ੍ਰਕਾਰ ਜਿਹੜੀ ਮਾਇਆ ਹੈ, ਸੰਸਾਰਕ ਮੋਹ ਹੈ, ਉਸ ਨੂੰ ਬਹੁਤਾ ਸਮਾਂ ਆਪਣੇ ਮਨੁੱਖ ਆਪਣੇ ਨਾਲ ਨਹੀਂ ਬੰਨ੍ਹ ਸਕਦਾ। ਭਾਵ ਇਹ ਚਿਰ ਸਥੀਵੀਂ ਨਹੀਂ ਹੈ, ਮਾਇਆ ਦੀ ਮੌਜ ਥੋੜ੍ਹੇ ਦਿਨ ਰਹਿੰਦੀ ਹੈ, ਅੰਤ ਮਨੁੱਖ ਨੂੰ ਇਹ ਸੰਸਾਰ ਛੱਡਣਾ ਪੈਂਦਾ ਹੈ। ਅੱਗੇ ਇਹ ਕਵੀ ਸਾਹਿਬ ਗੱਲ ਕਰਦੇ ਨੇ ਕਿ ਇੱਕ ਆਪਣੀ ਪਤਲੀ ਸੌ ਕੇਰੇ ਬੋਲਾ। ਕਹਿਣ ਦਾ ਭਾਵ ਕਿ ਜੀਵ ਉਹ ਜੀਵ ਇਸਤਰੀ ਜਿਹੜੀ ਕਿ ਆਪਣੇ ਪਤੀ ਤੋਂ ਬੁਰੇ ਦੇ ਨਾਲ ਬੁਰਾ ਵਿਵਹਾਰ ਕਰਦੀ ਹੈ, ਬ ਕੌੜੇ ਬੋਲ ਬੋਲਦੀ ਹੈ ਅਤੇ ਅਰਥਾਤ ਜਿਹੜੀ ਜੀਵ ਆਤਮਾ ਪਰਮਾਤਮਾ ਤੋਂ ਵਿਸਰ ਵਿਸਰ ਕੇ, ਪਰਮਾਤਮਾ ਤੋਂ ਦੂਰ ਹੋ ਕੇ ਮਾਇਆ ਨਾਲ ਮੋਹ ਪਾ ਲੈਂਦੀ ਹੈ, ਉਸ ਤੋਂ ਉਸ ਦਾ ਪਤੀ ਰੂਪੀ ਪਰਮਾਤਮਾ ਜਿਹੜਾ ਹੈ ਉਹ ਵੀ ਦੂਰ ਹੋ ਜਾਂਦਾ ਹੈ। ਕਹਿਣ ਦਾ ਭਾਵ ਕਿ ਜੇਕਰ ਕੋਈ ਸੰਸਾਰਕ ਪਤਨੀ ਵੀ ਆਪਣੇ ਪਤੀ ਨੂੰ ਚੰਗੀ ਤਰ੍ਹਾਂ ਨਹੀਂ ਬੋਲੇਗੀ, ਤਾਂ ਪਤੀ ਵੀ ਹੌਲੀ ਹੌਲੀ ਉਸ ਤੋਂ ਦੂਰ ਹੋ ਜਾਏਗਾ। ਦੁੱਧਾ ਥਣੀ ਨਾ ਆਵੇ ਅਤੇ ਅਜਿਹੀ ਔਰਤ ਨੂੰ ਕਦੇ ਵੀ ਮਾਂ ਬਣਨ ਦਾ ਸੁਭਾਗ ਨਹੀਂ ਮਿਲੇਗਾ ਅਤੇ ਉਸ ਦਾ ਜਿਹੜਾ ਉਸ ਨੂੰ ਕੋਈ ਵੀ ਆਪਣੀ ਗੋਦ ਵਿੱਚ ਬੱਚਾ ਖਿਡਾ ਖਿਡਾਉਣ ਦਾ ਜਾਂ ਉਸ ਬੱਚੇ ਨੂੰ ਆਪਣੇ ਸਰੀਰ ਦੇ ਅੰਦਰ ਮਨ ਦੇ ਨਾਲ ਜੋੜਨ ਦਾ ਉਸ ਨੂੰ ਮੌਕਾ ਨਹੀਂ ਮਿਲੇਗਾ। ਕਹੇ ਫਰੀਦ ਸਹੇਲੀਓ ਸੌ ਲਾਇਸੀ। ਫਰੀਦ ਜੀ ਕਹਿੰਦੇ ਹਨ ਕਿ ਹੇ ਸਹੇਲੀਓ, ਅਰਥਾਤ ਜੀਵ ਆਤਮਾਵਾਂ ਨੂੰ ਕਵੀ ਸੁਨੇਹਾ ਦਿੰਦਾ ਹੈ ਕਿ ਪਰਮਾਤਮਾ ਰੂਪੀ ਜਿਹੜਾ ਪਤੀ ਹੈ ਉਹ ਬੁਲਾ ਰਿਹਾ ਹੈ। ਅਤੇ ਹੰਸ ਚਲਸੀ ਡੂਬਣਾ ਇਹ ਤਨ ਢੇਰੀ ਥੀਸੀ, ਕਿ ਇਹ ਜਿਹੜਾ ਸਰੀਰ ਰੂਪੀ ਹੰਸ ਹੈ ਉਹ ਇੱਕ ਦਿਨ ਚਲਾ ਜਾਏਗਾ ਅਤੇ ਇਹ ਜਿਹੜਾ ਮਨੁੱਖ ਦਾ ਸਰੀਰ ਹੈ ਇਸ ਨੇ ਮਿੱਟੀ ਹੋ ਜਾਣਾ ਹੈ। ਕਹਿਣ ਦਾ ਭਾਵ ਕਿ ਇਸ ਸ਼ਲੋਕ ਦੇ ਵਿੱਚ ਕਵੀ ਨੇ ਸਾਨੂੰ ਜਾਂ ਬਾਬਾ ਫਰੀਦ ਜੀ ਨੇ ਸਾਨੂੰ ਨਾਮ ਰੂਪੀ ਬੇੜਾ ਸਮੇਂ ਸਿਰ ਤਿਆਰ ਕਰਨ ਲਈ ਕਿਹਾ ਹੈ, ਤਾਂ ਕਿ ਅਸੀਂ ਸੰਸਾਰ ਦੇ ਸਾਗਰ ਨੂੰ, ਭਵ ਸਾਗਰ ਨੂੰ ਤੈਰ ਸਕੀਏ। ਅਤੇ ਨਾਲ ਹੀ ਉਹਨਾਂ ਨੇ ਸਾਨੂੰ ਕਿਹਾ ਹੈ ਕਿ ਮਨੁੱਖ ਨੂੰ ਆਪਣੀ ਮਾਇਆ ਵੱਲ ਆਪਣਾ ਮਨ ਨਾ ਜੋੜ ਕੇ ਪ੍ਰਭੂ ਦੇ ਵੱਲ ਆਪਣਾ ਮਨ ਜੋੜਨਾ ਚਾਹੀਦਾ ਹੈ, ਚੰਗੇ ਕਰਮਾਂ ਵੱਲ ਮਨ ਜੋੜਨਾ ਚਾਹੀਦਾ ਹੈ, ਕਿਉਂਕਿ ਜਦੋਂ ਸਾਡੀਆਂ ਬੁਰਾਈਆਂ ਦਾ ਸਮੁੰਦਰ ਨੱਕੋ ਨੱਕ ਭਰ ਗਿਆ ਤਾਂ ਸਾਨੂੰ ਇਸ 'ਚੋਂ ਨਿਕਲਣਾ ਔਖਾ ਹੋ ਜਾਏਗਾ। ਕਵੀ ਜੀਵ ਆ ਇਸਤਰੀ ਜਾਂ ਜੀਵ ਆਤਮਾ ਨੂੰ ਆਪਣੇ ਸੰਸਾਰਕ ਮੋਹ ਛੱਡ ਕੇ ਪ੍ਰਭੂ ਨਾਲ ਮੋਹ ਪਾਉਣ ਵਾਸਤੇ ਕਹਿੰਦਾ ਹੈ, ਕਿਉਂਕਿ ਉਹਨਾਂ ਦੇ ਅਨੁਸਾਰ ਇਹ ਆਤਮਾ ਰੂਪੀ ਹੰਸ ਜਿਹੜਾ ਹੈ, ਇਸ ਨੇ ਇੱਕ ਦਿਨ ਇਸ ਸਰੀਰ ਚੋਂ ਨਿਕਲ ਜਾਣਾ ਹੈ ਅਤੇ ਇਹ ਸਰੀਰ ਨੇ ਮਿੱਟੀ ਹੋ ਜਾਣਾ ਹੈ। ਇਸ ਬਾਣੀ ਰਾਹੀਂ ਬਾਬਾ ਫਰੀਦ ਜੀ ਨੇ ਸਾਨੂੰ ਸਮੇਂ ਸਮੇਂ ਦਾ ਸਦਉਪਯੋਗ ਕਰਨ ਲਈ ਵੀ ਕਿਹਾ ਹੈ ਅਤੇ ਨਾਲ ਨਾਲ ਚੰਗੇ ਕਰਮਾਂ 'ਤੇ ਵੀ ਜ਼ੋਰ ਦਿੱਤਾ ਹੈ।